ਇੰਨੇ ਸਾਧਨ, ਸਕੂਲ ਐ, ਲਾਇਬ੍ਰੇਰੀਆਂ ਏ, ਗੁਰਦੁਆਰੇ, ਮੰਦਰ, ਮਸੀਤਾਂ, ਤੈਨੂੰ ਅਕਲ ਫੇਰ ਨਹੀਂ ਆਈ। ਤੂੰ ਕਿਤੇ ਟਿਊਸ਼ਨ ਰੱਖ ਲਾ ਇੱਕ ਕੁੱਤੇ ਤੋਂ। ਮੈਂ ਕਈ ਵਾਰੀ ਇਹ ਦੇਸ਼ ਵਿੱਚ ਪਹਿਲਾਂ ਕੁੱਤੇ ਨੂੰ ਬੜਾ ਪਿਆਰ ਕਰਦੇ, ਹੁਣ ਆਪਣੇ ਵੀ ਰਿਵਾਜ ਆ ਗਿਆ, ਆਖੋ ਸਤਨਾਮ। ਜਿਹੜੇ ਮਾਂ ਪਿਓ ਨੇ ਜੰਮਿਆ ਪਾਲਿਆ ਨਾ, ਉਹ ਬਿਰਧ ਆਸ਼ਰਮ ਚ ਕੱਢ ਦਿੱਤੇ ਆ ਤੇ ਕੁੱਤੇ ਜਿਹੜੇ ਸੋਫਿਆਂ ਤੇ ਪਾਤੇ, ਆਖੋ ਸਤਨਾਮ। ਮਾਫੀ ਦੇਣੀ, ਕਿਆ ਜ਼ਮਾਨੇ ਆਏ ਆ, ਬੰਦੇ ਰੁਲਦੇ ਫਿਰਦੇ, ਕੁੱਤੇ ਗੱਡੀਆਂ 'ਚ। ਕਈ ਗਾਲਾਂ ਵੀ ਕੱਢਣਗੇ ਨਾ ਲਾਈਵ ਆ ਵੀ ਕੁੱਤਾ ਅਸੀਂ ਰੱਖਿਆ ਬਾਬਾ ਤੇਰੇ ਢਿੱਡ ਪੀੜ ਹੁੰਦੀ ਆ। ਪਰ ਇਹ ਸੱਚਾਈ ਜੇ, ਜ਼ਮਾਨਾ ਬੜਾ, ਜਿਹੜੀ ਮਾਂ ਨੇ ਜੰਮਿਆ ਪਾਲਿਆ, ਪਿਓ ਨੇ ਇੱਥੋਂ ਤੱਕ ਪਹੁੰਚਾਇਆ, ਉਹਨੂੰ ਘਰੋਂ ਕੱਢਤਾ। ਉਹਦੇ ਲਈ ਗੱਡੀ 'ਚ ਸੀਟ ਨਹੀਂ ਹੈਗੀ ਤੇ ਕੁੱਤਾ ਅਗਲੀ ਸੀਟ ਤੇ ਬਹਾਇਆ। ਮਾਂ ਪਿਓ ਤਰਲੇ ਲੈਂਦਾ, ਕਿਤੇ ਮੱਥਾ ਹੀ ਟਿਕਾ ਲਿਆ, ਮੱਸਿਆ ਮੁਕਤਸਰ ਲੈ ਜਾ, ਕਹਿੰਦਾ ਮੇਰਾ ਟਾਈਮ ਨਹੀਂ, ਤੇ ਕੁੱਤੇ ਨੂੰ ਚਾਰ ਵਜੇ ਸੈਰ ਕਰਾਉਂਦਾ। ਚਲੋ ਖੈਰ, ਮੈਂ ਅੱਜ ਦੀ ਤਰਦੀ ਤਰਦੀ ਗੱਲ ਕਰਤੀ। ਗੁਰਬਾਣੀ ਨੇ ਵੀ ਸਨਮਾਨ ਦਿੱਤਾ ਕੁੱਤੇ ਨੂੰ। ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਸ਼ਲੋਕਾਂ 'ਚ ਇਹਦਾ ਸਨਮਾਨ ਕੀਤਾ ਵੀ ਜੇ ਸਿੱਖਣਾ ਤੇ ਇਤੋਂ ਹੀ ਸਿੱਖ ਲਾ। ਸੁਆਮੀ ਕੋ ਗ੍ਰਿਹ ਜਿਉ ਸਦਾ ਸੁਆਣ ਤਜਤ ਨਹੀਂ ਨਿਤ। ਕਹਿੰਦੇ ਆਪਣੇ ਮਾਲਕ ਦੇ ਬੂਹੇ ਤੇ ਬੈਠਾ ਰਹਿੰਦਾ, ਤੇ ਤੂੰ ਵੀ ਇਸ ਤਰ੍ਹਾਂ ਹੀ ਕਰ। ਕਹੋ ਨਾਨਕ ਹਰ ਭਜ ਮਨਾ, ਪਿਆਰੇ ਦੇ ਵੱਲ ਨੂੰ ਤੁਰ ਪਾ, ਇੱਕ ਮਨ ਹੋਏ ਇੱਕ ਚਿੱਤ। ਤੇ ਜੇ ਕਥਾ ਕਰਨੀ ਹੋਵੇ ਤੇ ਆ ਪੰਕਤੀ ਨਹੀਂ ਮੁੱਕਦੀ।